ਪਾਤਾਲਾ ਪਾਤਾਲ ਲਖ, ਆਗਾਸਾਂ ਆਗਾਸ। ਜੋ ਨਹੀਂ ਲਖੇ ਜਾ ਸਕਦੇ, ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ, ਇਤਨੇ ਪਾਤਾਲ, ਇਤਨੇ ਆਕਾਸ਼, ਆਕਾਸ਼ ਤੋਂ ਅੱਗੇ ਆਕਾਸ਼, सितारों से आगे जहां और भी हैं, ਇਕਬਾਲ ਕਹਿੰਦੇ ਨੇ। ਇਹਨਾਂ ਸੂਰਜ ਚੰਦ ਤਾਰਿਆਂ ਤੋਂ ਅੱਗੇ ਵੀ ਦੁਨੀਆ ਹੈ, ਆਕਾਸ਼ ਤੋਂ ਪਰੇ ਵੀ ਆਕਾਸ਼ ਨੇ, ਔਰ ਉਸ ਆਕਾਸ਼ ਤੋਂ ਪਰੇ ਵੀ ਆਕਾਸ਼ ਨੇ, ਪਾਤਾਲ ਤੋਂ ਪਰੇ ਵੀ ਪਾਤਾਲ ਨੇ, ਔਰ ਉਸ ਪਾਤਾਲ ਤੋਂ ਪਰੇ ਵੀ ਪਾਤਾਲ ਨੇ। ਪਾਤਾਲਾ ਪਾਤਾਲ ਲੱਖ, ਆਗਾਸਾ ਆਗਾਸ, ਓੜਕ ਓੜਕ ਭਾਲ ਥਕੇ, ਵੇਦ ਕਹਿਨ ਇਕ ਬਾਤ। ਆਖਿਰ ਥੱਕ ਹਾਰ ਕੇ ਵੇਦਾਂ ਦੇ ਵਕਤਾ ਤੇ ਵੇਦਾਂ ਦਾ ਉਚਾਰਨ ਕਰਨਹਾਰ ਬ੍ਰਹਮਾ ਥੱਕ ਹਾਰ ਕੇ ਆਖਰ ਇੱਕੋ ਹੀ ਗੱਲ ਕਹਿੰਦਾ ਹੈ ਕਿ ਉਹ ਲੇਖੇ ਵਿੱਚ ਨਹੀਂ ਆ ਸਕਦਾ, ਗਿਣਤੀ ਵਿੱਚ ਨਹੀਂ ਆ ਸਕਦਾ। ਨੇਤੀ ਨੇਤੀ ਇਹ ਬ੍ਰਹਮੇ ਦੇ ਮੁਖਾਰਬਿੰਦ ਤੋਂ ਨਿਕਲਿਆ, ਇਹ ਵੀ ਪੂਰਾ ਨਹੀਂ ਹੈ, ਇਹ ਵੀ ਪੂਰਾ ਨਹੀਂ ਹੈ, ਇਹ ਵੀ ਮੂਲ ਨਹੀਂ ਹੈ, ਇਹ ਵੀ ਮੂਲ ਨਹੀਂ ਹੈ। ਭਾਵ ਸਭ ਕੁਝ ਦੀ ਮੈਨੂੰ ਪ੍ਰਾਪਤੀ ਨਹੀਂ ਹੋਈ, ਮੈਂ ਸਭ ਕੁਝ ਨਹੀਂ ਜਾਣ ਸਕਿਆ। ਆਖਰ ਥੱਕ ਹਾਰ ਕੇ ਵੇਦਾਂ ਦੇ ਗਿਆਨੀ ਬ੍ਰਹਮੇ ਨੂੰ ਵੀ ਇਹੀ ਆਖਣਾ ਪਿਆ, ਔਰ ਬ੍ਰਹਮੇ ਦੇ ਉਚਾਰਨ ਕਰਤਾ ਵੇਦ, ਇਹਨਾਂ ਨੂੰ ਪੜ੍ਹ ਪੜ੍ਹ ਕੇ ਵਕਤੇ ਥੱਕ ਕੇ ਆਖਰ ਇਹੀ ਕਹਿੰਦੇ ਨੇ, ਉਹ ਲੇਖੇ ਵਿੱਚ ਨਹੀਂ ਆ ਸਕਦਾ, ਨਹੀਂ ਆ ਸਕਦਾ। ਇਸ ਤੋਂ ਇਲਾਵਾ ਸਹਿਸ ਅਠਾਰਾਂ ਕਹਿਨ ਕਤੇਬਾਂ, ਅਸਲੂ ਇੱਕ ਧਾਤ। ਚਾਰ ਕਤੇਬਾਂ ਨੇ ਔਰ ਉਹਨਾਂ ਦੇ ਬਕਾਇਦਾ ਇਸ ਤਰ੍ਹਾਂ ਨਾਮ ਨੇ: ਕੁਰਾਨ, ਅੰਜੀਲ, ਤੋਰੈਤ ਤੇ ਜ਼ੰਬੂਰ। ਮਿਡਲ ਈਸਟ ਵਿੱਚ ਜੋ ਚਾਰ ਧਰਮ ਪੈਦਾ ਹੋਏ, ਪੁਰਾਣਾ ਯਹੂਦੀ, ਫਿਰ ਈਸਾਈ, ਫਿਰ ਪਾਰਸੀ ਤੇ ਫਿਰ ਇਸਲਾਮ, ਇਹਨਾਂ ਵਿੱਚ ਹੋਏ ਅਠਾਰਾਂ ਹਜ਼ਾਰ ਆਲਮ, ਵਿਦਵਾਨ, ਦਾਰਸ਼ਨਿਕ, ਚਿੰਤਕ, ਔਰ ਇਹ ਚਾਰ ਕਤੇਬਾਂ ਔਰ ਇਹਨਾਂ ਦੇ ਸਾਰੇ ਪੈਗੰਬਰੀ ਪੁਰਸ਼ ਅਸਲੂ ਇੱਕ ਧਾਤ। ਆਖਰ ਇਹ ਵੀ ਅਸੂਲਨ ਇੱਕੋ ਹੀ ਬੁਨਿਆਦੀ ਗੱਲ ਆਖਦੇ ਨੇ ਕਿ ਲੇਖਾ ਹੋਏ ਤਾਂ ਲਿਖੀਏ, ਲੇਖੇ ਹੋਏ ਵਿਨਾਸ਼।
ਅਗਰ ਉਹ ਗਿਣਤੀ 'ਚ ਆਏ ਆ ਸਕੇ ਤੇ ਅਸੀਂ ਗਿਣਤੀ ਦਸੀਏ, ਉਹ ਲੇਖੇ 'ਚ ਆ ਸਕੇ ਤੇ ਅਸੀਂ ਲੇਖਾ ਲਿਖੀਏ, ਪਰ ਉਹ ਲੇਖੇ 'ਚ ਆਂਦਾ ਨਹੀਂ। ਲੇਖੇ ਹੋਏ ਵਿਨਾਸ਼, ਲੇਖਾ ਹੀ ਮੁੱਕ ਜਾਂਦਾ ਹੈ। ਗਿਣਤੀ ਕਰਦਿਆਂ ਕਰਦਿਆਂ ਗਿਣਤੀ ਮੁੱਕ ਜਾਂਦੀ ਹੈ, ਉਹਦੇ ਗੁਣ ਨਹੀਂ ਮੁੱਕਦੇ, ਉਹ ਨਹੀਂ ਮੁੱਕਦਾ, ਗਿਣਤੀ ਮੁੱਕ ਜਾਂਦੀ ਹੈ, ਹਿੰਸੇ ਮੁੱਕ ਜਾਂਦੇ ਨੇ, ਗਣਿਤ ਮੁੱਕ ਜਾਂਦਾ ਹੈ। ਐਸਾ ਉਹ ਕਹਿ ਰਹੇ ਨੇ, ਨਾਨਕ ਵੱਡਾ ਆਖੀਏ ਆਪੇ ਜਾਣੇ ਆਪ। ਉਸ ਪਰਿਪੂਰਨ ਪ੍ਰਮਾਤਮਾ ਨੂੰ ਤੇ ਬਸ ਇਤਨਾ ਹੀ ਆਖਣਾ ਬਣਦਾ ਹੈ, ਉਹ ਪ੍ਰਮਾਤਮਾ ਵੱਡਾ ਹੈ, ਵੱਡਾ ਹੈ, ਵੱਡਾ ਹੈ, ਪਰ ਕਿੰਨਾ ਕੁ ਵੱਡਾ ਹੈ ਉਹ ਆਪ ਹੀ ਜਾਣਦਾ ਹੈ, ਆਪ ਹੀ ਜਾਣਦਾ ਹੈ, ਹੋਰ ਕੋਈ ਨਹੀਂ ਜਾਣਦਾ।